ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੋਟ ਸਦਰ ਖਾਂ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਗਿਆ। ਕੋਟ ਸਦਰ ਖਾਂ ਨਗਰ ਦੇ ਵਿੱਚੋਂ ਤੁਹਾਨੂੰ ਸੋਨੂੰ ਨੂੰ ਮਿਲਾਵਾਂਗੇ ਤੇ ਚਾਰ ਸੱਜਣੋ ਮੱਝਾਂ ਝੋਟੀਆਂ ਇਸ ਨਗਰ ਚੋਂ ਵਿਖਾਵਾਂਗੇ। ਸਾਹਮਣੇ ਚੱਲਦੀ ਸਕਰੀਨ ਤੇ ਨੀਲੀ ਰਾਵੀ ਦੀ ਝੋਟੀ, ਮਗਰ ਕੱਟੀ ਬਿਲਕੁਲ ਤਾਜੀ ਸੂਈ, ਤੋਕੜ ਗੱਬਣ, ਚੈੱਕ ਪਾਸ, ਵੱਡੇ ਕੱਦ ਕਾਠ ਦੀ ਝੋਟੀ, ਕਿੰਨੇ ਚਿਰ ਦੀ ਗੱਬਣ ਆ, ਸਾਰਾ ਲੇਖਾ ਜੋਖਾ ਪੁੱਛ ਲਾਂਗੇ ਸੱਜਣੋ। ਤੇ ਆਹ ਝੋਟੀ ਦਾ ਵੀ ਕੋਈ ਓੜਾ ਬੰਨਾ ਨਹੀਂ, ਜੇ ਕੱਦ ਕਾਠ ਦੀ ਗੱਲ ਕਰੀਏ ਜਾਂ ਮੰਨ ਕੇ ਚੱਲੋ ਵੀ ਸਰੀਰਕ ਢਾਂਚੇ ਦੀ ਗੱਲ ਕਰੀਏ, ਬੜੀ ਸ਼ਾਨਦਾਰ ਝੋਟੀ ਆ। ਤੇ ਜੇ ਗੱਲ ਕਰੀਏ ਨੇੜੇ ਦੀ, ਨੇੜੇ ਸੱਜਣੋ ਆ ਜਾਂਦਾ ਈਸੇ ਖਾਂ ਕੋਟ, ਧਰਮਕੋਟ, ਇਹਦੇ ਆਂਢ ਗੁਆਂਢ ਰਹਿ ਜਾਂਦੇ ਆ। ਜ਼ਿਲ੍ਹਾ ਮੋਗਾ, ਕੋਟ ਸਦਰ ਖਾਂ। ਆ ਵੀ ਬਿਲਕੁਲ ਤਾਜੀ ਸੂਈ ਮੋਹਰਾ ਦੀ ਝੋਟੀ, ਚੰਗੇ ਕੱਦ ਕਾਠ ਵਾਲੀ। ਤੇ ਇੱਕ ਸੱਜਣੋ ਆ ਗਈ ਗੱਬਣ, ਆ ਵੀ ਚੈੱਕ ਕਰੋ, ਵੇਖਿਓ, ਚੰਗੇ ਦੁੱਧ ਵਾਲੀ ਤੇ ਚੰਗੇ ਲੇਵੇ ਭਾਂਡੇ ਵਾਲੀ ਮੈਂਹ ਆ। ਇਹ ਕਿੰਨੇ ਦਿਨ ਸੂਣ ਚ ਲੈਂਦੀ, ਇਹਦਾ ਹਿਸਾਬ ਕਿਤਾਬ ਸੋਨੂੰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਜਿਹੜੀ ਪਸੰਦ ਆ ਜਾਂਦੀ ਆ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਵੇਖੋ ਗਾਂਹ ਨੂੰ ਲੇਵਾ ਭਾਂਡਾ ਮੈਂਹ ਨੇ ਸਟਾਰਟ ਕੀਤਾ, ਕਰਮਾਂ ਵਾਲੀ ਨੇ ਤਿਆਰੀ ਵੇਖੋ ਕਿੱਡੀ ਸੋਹਣੀ ਹੈ। ਆਜੋ ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਲਈਏ ਜਾਣਕਾਰੀ ਸੋਨੂੰ ਕੋਟ ਸਦਰ ਖਾਂ ਵਾਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਸੋਨੂੰ ਆਪਣਾ ਐਡਰੈਸ ਤਾਂ ਦੱਸ ਕੇ ਭੈਣਾਂ ਭਰਾਵਾਂ ਨੂੰ।
ਨਾਮ ਸੋਨੂੰ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 8872218319, 8872218319।
ਤੇ ਅੱਜ ਫਿਰ ਚਾਰ ਵਿਖਾ ਦਈਏ?
ਚਾਰ ਆਈ, ਚਾਰੇ ਤੋਹਫੇ ਆ।
ਚਾਰੇ ਹੀ ਤੋਹਫੇ।
ਹਾਂਜੀ ਹਾਂਜੀ।
ਦੋ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ, ਚੈੱਕ ਪਾਸ, ਤੇ ਇੱਕ ਗੱਬਣ ਮੈਂਹ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸੋਨੂੰ ਜੇ ਇਹਦੀ ਗੱਲ ਕਰੀਏ, ਸੂਆ ਕਿਹੜਾ ਦੱਸਤਾ ਇਹਦੇ ਮਾਲਕਾਂ ਨੇ?
ਬਾਈ ਸੂਆ ਇਹਨੇ ਤੀਜਾ ਸੂਆ ਸੂਣਾ ਹੈ।
ਠੀਕ ਆ।
ਕਹਿਣ ਨੂੰ ਦੂਜਾ ਵੀ ਕਹਿ ਦਈਏ ਤਾਂ ਵੀ ਫੱਬੇਗਾ।
ਤੇ ਮੰਨ ਲਾ ਵੀ ਤੀਜਾ ਸੂਗੀ।
ਹਾਂਜੀ, ਮੁਕਤਸਰੋਂ ਆਪਣੇ ਕੋਲ ਆਈ ਹੈ ਝੋਟੀ।
ਓਕੇ, ਮੁਕਤਸਰ ਏਰੀਏ ਦੀ।
ਹਾਂਜੀ, ਤੁਹਾਡੇ ਮੂੰਹੋਂ ਮੈਂਹ ਹੀ ਬੋਲਦੀ ਪਈ ਹੈ।
ਮੈਂਹ ਹੀ ਬੋਲਦੀ ਵਾਕਿਆ ਹੀ।
ਹਾਂਜੀ ਹਾਂਜੀ।
ਤੇ ਕੀ ਕਹਿੰਦੇ ਇਹਦੇ ਮਾਲਕ ਮਗਰਲੇ ਸੂਏ?
ਬਾਈ ਉਹਨਾਂ ਕਿਹਾ ਕਿ ਸੋਨੂੰ ਅਸੀਂ ਨਾਰਮਲ 16 ਕਿਲੋ ਦੁੱਧ ਚੋਇਆ।
ਚੋਇਆ ਵੀ ਹੋਊਗਾ ਹਨਾ?
ਹਾਂ, ਗਾਂ ਬਾਈ ਅਗਲੇ ਸੇਵਾ, ਅਗਲਾ 16 ਚੋਲੇ, 18 ਚੋਲੇ।
ਆ ਅਗਲਾ 12 ਤੇ ਰੱਖ ਲੇ।
ਹਾਂਜੀ ਬਾਈ, ਚਵਾਈ ਦੀ ਇੰਨੀ ਨਰਮ ਹੈ ਨਾ, ਭਾਵੇਂ ਤੁਸੀਂ ਥਣ ਵੀ ਚਿੱਪਣੇ ਆ ਨਾ, ਅਗਲੇ ਬੰਨੇ ਬੰਦਾ ਨਾ ਖੜੇਗਾ, ਉਵੇਂ ਹੀ ਖੜ ਜਾਂਦੇ।
ਅੱਛਾ, ਵੀ ਏਡੀ ਸੀਲ ਆ।
ਸੀਲੀਆਂ ਦਾ ਬਾਈ ਕੋਈ ਲੇਖਾ ਨਹੀਂ, ਤੁਹਾਡੇ ਸਾਹਮਣੇ ਵੇਖ ਲਓ।
ਓਕੇ, ਤੇ ਦਿਨ ਕਿੰਨੇ ਲੈ ਜੂ?
ਜੇ ਵੀਡੀਓ ਦਿਨ ਬਾਈ ਆ ਕੋਈ ਲਾਏਗੀ 4-5 ਦਿਨ।
4 ਤੋਂ 5 ਦਿਨ ਲੈ ਜੂ ਹਜੇ।
ਕਈ ਵਾਰੀ ਗੱਡੀ ਤੇ ਚੜ੍ਹ ਕੇ ਪਸ਼ੂ ਅੱਗਾ ਪਿੱਛਾ ਹੋ ਸਕਦਾ, ਕਿਉਂ ਅਗਲੇ ਨੂੰ 2 ਦਿਨ ਘੱਟ ਹੀ ਦੱਸੇ ਚੰਗੇ ਆ ਜੀ।
ਨਹੀਂ, ਹਜੇ ਹਫਤਾ ਲੈ ਜਾਣਾ ਕਰਮ ਵਾਲੀ ਨੇ। ਹਾਂ, ਨਹੀਂ ਸਿਆਣੀ ਗੱਲ ਆ। ਤੇ ਬਾਕੀ ਥਣਾਂ ਦੀ ਤਾਂ ਗਾਰੰਟੀ ਤੇ ਭਾਰ ਦੀ ਵੀ।
ਥਣਾਂ ਦੀ ਬਾਈ ਪਿੱਛੇ ਦੀ ਥਣਾਂ ਦੀ ਗਾਰੰਟੀ ਆਪਣੀ ਹੋਵੇਗੀ ਸਾਰੇ ਪਸ਼ੂਆਂ ਦੀ, ਕੋਈ ਪਸ਼ੂ ਪਿੱਛਾ ਕੱਢੀ ਆਪਣੀ ਜ਼ਿੰਮੇਵਾਰੀ ਆ ਤੁਹਾਡੀ ਵੀਡੀਓ ਦੇ ਵਿੱਚ।
ਓਕੇ, ਧੰਨਵਾਦ ਧੰਨਵਾਦ। ਲਓ ਵੀ ਸੱਜਣੋ, ਕਰਿਓ ਖਾਂ ਤੋਰ ਚੈੱਕ ਤੇ ਬਾਡੀ ਸਟਰਕਚਰ, ਮੈਂਹ ਦਾ ਕੱਦ ਕਾਠ, ਵੇਲ ਤੇ ਸਾਂਭਣ ਵਾਲਾ ਪਾਸਾ ਵੀ ਪੂਰਾ ਕੀਤਾ ਮੇਰੇ ਭੈਣਾਂ ਭਰਾਵਾਂ ਨੇ ਜਿਨ੍ਹਾਂ ਨੇ ਇਹਦੀ ਸੰਭਾਈ ਕੀਤੀ ਆ।
ਵੇਖੋ ਜੀ ਮਗਰੋਂ ਵੇਖੋ ਕਿੰਨੀ ਚੌੜੀ
ਹਾਂ, ਬੜਾ ਪਿੱਠ ਪੁੜਾ ਲੱਗਾ ਸੱਜਣੋ ਤੇ ਥਣ ਲੱਗਿਆ ਪੂਰਾ ਚਵਾਈ ਵਾਲਾ।
ਸਿੰਗੀ ਸੁੰਗੀ ਵੇਖੋ ਜੀ, ਜਿਵੇਂ ਮਰਜ਼ੀ ਬਹਿ ਜਾਓ ਭਾਵੇਂ ਇੱਥੇ, ਗੱਬਣ ਮੈਂਹ ਕੋਈ ਥੱਲੇ ਨਹੀਂ ਬਹਾਉਂਦੀ।
ਹਾਂ, ਬਾਕੀ ਸਰੀਰ ਤੇ ਨਾੜਾਂ ਨੂੜਾਂ ਬਹੁਤ ਆ ਹਨਾ।
ਹਾਂਜੀ ਹਾਂਜੀ।
ਵੇਖਿਓ ਸੱਜਣੋ, ਪੂਰੀ ਜੰਮੀ ਪਲੀ ਮੈਂਹ ਆ। ਕਿਆ ਬਾਤ ਆ, ਵੇਖੋ ਕਿਆ ਬਾਤ ਆ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕੀਤਾ ਹੋਇਆ ਸੱਜਣੋ।
ਮੈਂ ਨਾ ਬਾਈ ਚੰਗੇ ਅੱਗੇ ਵੀ ਉਹਨਾਂ ਤੋਂ ਆਪਾਂ ਮਾਲ ਲਿਆਂਦਾ, ਬਹੁਤ ਚੰਗਾ ਮਾਲ ਨਿਕਲਦਾ ਬੰਦਿਆਂ ਤੋਂ।
ਅੱਛਾ, ਵੀ ਓਕੇ ਰਿਪੋਰਟ ਹੀ ਨਿਕਲ ਗਈਆਂ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਸੱਜਣੋ, ਬਾਕੀ ਆ ਚੀਜ਼ ਵੇਖੋ, ਇੱਥੋਂ ਤੁਹਾਨੂੰ ਤਸੱਲੀ ਕਰਾਈ ਆ ਨੇੜੇ ਕਰਕੇ। ਨਾੜ ਨੂੜ ਬੜੀ ਸੋਹਣੀ ਆਉਂਦੀ ਮੈਂਹ ਦੀ ਦੁੱਧ ਵਾਲੀ, ਤੇ ਬਾਕੀ ਸਰੀਰ ਤੇ ਨਾੜਾਂ ਨੂੜਾਂ ਨਾ ਭਰੀ ਪਈ ਆ। ਕਿਆ ਬਾਤ ਆ। ਤੇ ਕੀ ਸ਼ਾਹ ਜੀ ਇਹਦਾ ਰੇਟ?
ਮੁੱਲ ਇਹਦਾ ਉੜਦੀਆਂ ਵਾਲਾ ਜੀ, ਮੁੱਲ ਇਹਦਾ 1,45,000 ਰੁਪਈਆ, 1,40,000 ਚੋਂ ਮਾਨਤਾਨ ਕਰ ਦਾਂਗੇ।
ਅੱਛਾ, 1,40,000 ਚੋਂ ਵੀ ਮਾਨਤਾਨ ਕਰ ਦਿਆਂਗੇ।
ਹਾਂ, ਤੁਹਾਡੇ ਸਾਹਮਣੇ ਆਈ ਵੇਖ ਲਓ, ਐਡੀ ਮੈਂਹ ਦਾ ਅਗਲਾ 170 180 ਮੰਗੇਗਾ।
ਮੰਗੀ ਜਾਂਦੇ ਭਰਾਵਾ, ਕੋਈ ਲੇਖਾ ਨਹੀਂ, ਕੀ ਕਰੀਏ ਹਨਾ, ਸਮਝੋ ਬਾਹਰ ਹੋ ਗਿਆ ਕੰਮ।
ਹਾਂਜੀ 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 ਹਾਂਜੀ
ਬਾਜ਼ਾਰ ਤਾਂ ਪਤਾ ਹੀ ਨਹੀਂ ਕਿੱਧਰ ਕਿੱਥੇ ਤੁਰਿਆ ਫਿਰਦਾ, ਕਿੱਧਰੋਂ ਕਿੱਧਰ ਤੁਰਿਆ ਫਿਰਦਾ ਹਨਾ, ਵੱਸ ਕਿਸੇ ਦੇ ਵੀ ਨਹੀਂ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਆ ਬਾਈ ਤਾਜ਼ੀ ਸੂਈ ਆ, ਤੀਜਾ ਡੰਗ ਹੈ ਸੂਈ ਨੂੰ, 8-9 ਕਿਲੋ ਬੌਲੀ ਤਿਆਰ ਹੈ।
ਠੀਕ ਆ, 8 ਤੋਂ 9 ਬੌਲੀ ਤਿਆਰ ਆ, 3 ਦਿਨਾਂ ਦੀ ਸੂਈ।
ਹਾਂਜੀ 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 ਹਾਂਜੀ।
ਓਕੇ, ਮਗਰ ਕੱਟਾ ਕਿ ਕੱਟੀ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਗਈ। ਇਹ ਵੀ ਚੰਗੀ ਮੈਂਹ ਆ।
ਮੈਂ ਨਾ ਬਾਈ ਪੂਰੀ ਚੰਗੀ
ਵੇਖੋ ਸੱਜਣੋ, ਚੋਣ ਚਾਨ ਦੀ ਓਕੇ।
ਬਾਈ, ਓਕੇ ਹੋਵੇਗੀ।
ਠੀਕ ਆ। ਮਗਰ ਆ ਗਈ ਕੱਟੀ ਸੱਜਣੋ। ਸੂਆ ਦੂਜਾ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਵਿਰਲਾ ਵਰਲਾ ਚੈੱਕ ਕਰ ਲਓ। ਸੂਆ ਸੂਈ ਆ ਕਰਮਾਂ ਵਾਲੀ ਦੂਜਾ। ਕਿਆ ਆ ਕੱਟੀ ਜੇ ਸੱਜਣੋ ਇਹਦੀ, ਵੇਖੋ ਹੈ ਨਾ ਕੋਈ ਗੱਲਬਾਤ, ਓਕੇ ਰਿਪੋਰਟ ਵਾਲੀ। ਵਿਰਲ ਵੁਰਲ ਬੜੀ ਲੱਗੀ ਆ ਸੱਜਣੋ। ਇਹ ਆ ਵੇਖੋ, ਕਰ ਲਓ ਤਸੱਲੀ।
ਚੰਗੀ ਪਲੀ ਸੰਭੀ ਤੇ ਨਿੱਗਰ ਝੋਟੀ, ਦੂਜਾ ਸੂਆ, ਬਿਲਕੁਲ ਤਾਜੀ ਸੂਈ, ਮਗਰ ਕੱਟੀ। ਇਹਦਾ ਸ਼ਾਹ ਜੀ?
ਮੁੱਲ ਇਹਦਾ 1,35,000 ਰੁਪਈਆ, ਹਾਂ ਨਾ 1.25 ਲੱਖ ਦੀ ਹੋਵੇਗੀ।
1,25,000 ਦੀ।
ਹਾਂਜੀ, ਖੁੱਲੀਆਂ ਛੋਟਾਂ ਕਰਤੀਆਂ ਇਹਦੇ ਚੋਂ।
ਠੀਕ ਆ।
ਐਡੀ ਮੈਂ ਬਾਈ 1.25 ਲੱਖ ਦੀ ਕਿਸੇ ਨੇ ਨਹੀਂ ਦੇਣੀ ਬਾਜ਼ਾਰ ਦੇ ਵਿੱਚ।
ਹਾਂ, ਗੱਲ ਵਾਕਿਆ ਹੀ ਸਹੀ ਆ। 1,25,000 ਦੀ ਸੱਜਣੋ, ਮਗਰ ਕੱਟੀ, ਓਕੇ ਰਿਪੋਰਟ ਝੋਟੀ।
ਚਵਾਈ ਦੀ ਇੰਨੀ ਨਰਮਾਈ, ਭਾਵੇਂ ਇਹਦੇ ਥੱਲੇ ਹੁਣੇ ਹੀ ਬਹਿ ਜਾਓ।
ਅੱਛਾ,
ਇੰਨੀ ਕਰਮ ਵਾਲੀ ਪੋਲੀ ਹੈ ਚਵਾਈ ਦੀ ਤਾਂ, ਬੱਚਾ ਛੱਡੋ ਚਾਹੇ ਨਾ ਛੱਡੋ, ਉਹੋ ਜਿਹੀ ਤਾਂ ਕਰਮ ਵਾਲੀਆਂ ਦੀ ਕੋਈ ਗੱਲਬਾਤ ਹੀ ਨਹੀਂ ਹੈਗੀ ਆਪਣੇ ਪਸ਼ੂ ਦੀ। ਵੇਖ ਲਓ, ਬੱਚਾ ਛੱਡਣ ਤੋਂ ਕੋਈ ਪਰਲਾ ਕੋਈ ਪਸ਼ੂ ਬਹਾਲੇਗਾ ਥੱਲੇ?
ਓਕੇ।
ਮੈਂ ਨਹੀਂ ਮੰਨਦਾ। ਵੇਖ ਲਓ, ਭਾਵੇਂ ਥਣ ਮੂੰਹ 'ਚ ਪਾ ਕੇ ਇਹਦੇ ਬੈਠੇ ਰਹੋ, ਇਹੋ ਜਿਹੀ ਹੈ।
ਸੀਲ ਵਾਲੀ ਆ।
ਬੱਚਾ ਵੇਖ ਲਓ, ਤੁਹਾਡੇ ਸਾਹਮਣੇ ਖਾਲੀ ਥਣ ਹੈ।
ਹਾਂ, ਵਾਕਿਆ ਹੀ।
ਜਿਵੇਂ ਕੋਈ ਮਰਜ਼ੀ ਬਹਿ ਜੇ।
ਚੋਣ ਬਾਹਲਾ ਚੰਗਾ।
ਆ ਵੇਖ ਲਓ ਤੁਹਾਡੇ ਸਾਹਮਣੇ।
ਵਾਕਿਆ ਹੀ। ਨਾਲੇ ਅਜੇ ਪਸਮਾਈ ਵੀ ਨਹੀਂ।
ਹਾਂਜੀ
1,25,000।
ਹਾਂਜੀ, ਆਹ ਤਾਂ ਬਾਈ ਅੱਜ ਆਫਰ ਹੀ ਹੈ।
ਵਾਕਿਆ ਹੀ। ਤੇ ਅੱਗੇ ਲਿਆਇਆ ਨੀਲੀ ਰਾਵੀ ਸੋਨੂੰ।
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂਈ ਸ਼ਾ?
ਸੂਣ ਨੂੰ ਵੀਰ ਜੀ ਪਹਿਲਾਂ ਵੀ ਕਹਿ ਦਈਏ ਤਾਂ ਵੀ ਚੱਲ ਜਾਏਗੀ, ਠੀਕ ਹੈ ਨਾ? ਦੂਜੇ ਸੂਏ ਸੂਈ ਏ, 10-11 ਕਿਲੋ ਬੋਲੀ ਬਣਦੀ ਹੈ, ਗਿੱਲਾ ਨਾੜੂਆ। ਅੱਜ ਤੀਜਾ ਡੰਗ ਸੂਈ ਨੂੰ, ਮਗਰ ਕੱਟੀ ਨੀਲੀ ਰਾਵੀ ਦੀ।
10 ਕਿਲੋ ਖੁੱਲਾ ਦੁੱਧ ਹੈਗਾ।
ਹਾਂਜੀ ਬਾਈ, ਸੀਲੀਆਂ ਇਹਦੇ ਚ ਇੰਨੀਆਂ, ਭਾਵੇਂ ਮੂੰਹ ਫੜ ਲਓ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ।
ਠੀਕ ਆ, ਓਕੇ। ਸੂਆ ਸੂਈ ਆ ਦੂਜਾ।
ਹਾਂਜੀ ਹਾਂਜੀ, ਕਹਿਣ ਨੂੰ ਪਹਿਲੇ ਚ ਵੀ ਚੱਲ ਜਾਏਗੀ।
ਹਾਂ, ਓਕੇ।
ਵੇਖੋ, ਮਗਰ ਵੀ ਕੱਟੀ।
ਤੇ ਮਗਰ ਵੀ ਕੱਟੀ। ਤੇ ਬਾਕੀ ਕੱਦ ਕਾਠ, ਸਰੀਰਕ ਢਾਂਚਾ ਬਹੁਤ ਤਗੜਾ।
ਦੂਜੀਆਂ ਨਾਲ 2-2 ਫੁੱਟ ਉੱਚੀ ਹੋਵੇਗੀ ਜੀ।
ਵਾਕਿਆ ਹੀ।
ਵੇਖੀ।
ਲੈ ਵੇਖੋ ਸੱਜਣੋ, ਤੇ ਚੋਣ 100 ਦੀ 100।
ਬਈ ਚੋਣ 10 ਲੱਖ ਵਾਲੀ ਮੱਝ ਨੂੰ ਨਹੀਂ ਲੱਗਾ ਜਿਹੜਾ ਇਹਨੂੰ ਲੱਗ ਗਿਆ।
ਕਿਆ ਬਾਤ ਆ, ਕਿਆ ਬਾਤ।
ਭਾਵੇਂ ਇਹਨੂੰ ਵੀ ਜਿੱਥੇ ਮਰਜ਼ੀ ਖਿਲਾਰ ਕੇ ਕਰਮ ਵਾਲੀ ਨੂੰ ਚੋ ਲਓ।
ਓਕੇ,
ਪਸ਼ੂ ਨਾ ਆਪਣਾ ਉਹੋ ਜਿਹਾ ਹੋਵੇਗਾ।
ਠੀਕ ਆ, ਕਿਉਂਕਿ ਘਰੇ ਤੇਰੇ ਵੀ ਭੈਣ ਹਰਾਂ ਨੇ ਚੋਣੀ ਹੁੰਦੀ ਆ ਹਨਾ?
ਬਾਈ ਉਹੀ ਚੋਂਦੀ, ਆਪਾਂ ਥੋੜੀਆਂ ਘੱਟ ਚੋਈ।
ਤੇ ਫਿਰ ਸਾਫ ਸੁਥਰਾ ਤੇ ਪੋਲਾ ਪਸ਼ੂ ਹੀ ਚਾਹੀਦਾ ਘਰੇ। ਆ ਗਈ ਇਹਦੇ ਕੋਲੇ ਸੱਜਣੋ ਕੱਟੀ, ਵੇਖੋ ਸੀਲੀਆਂ ਝੋਟੀ ਚ, ਕਿਆ ਬਾਤ ਆ। ਬੜੇ ਵੱਡੇ ਬਾਡੀ ਸਟਰਕਚਰ ਦੀ ਆ ਯਾਰ, ਬੜੀ ਚੰਗੀ ਝੋਟੀ ਆ। ਆ ਕੇ
ਬਾਈ ਬਹੁਤ ਚੰਗੀ ਹੈ, ਉਹੋ ਜਿਹੀ ਨਹੀਂ ਹੈਗੀ ਲੋਚ ਕੜੋਚ ਵਾਲੀ, ਜਿਵੇਂ ਮਰਜ਼ੀ ਕੋਈ ਬਹਿ ਜੇ ਥੱਲੇ।
ਠੀਕ ਆ,
ਆਪਣਾ ਪਸ਼ੂ ਉਹ ਨਾ ਹੋਵੇਗਾ, ਬਿਨਾਂ ਬੱਚੇ ਤੋਂ ਥੱਲੇ ਆਪਣੇ ਪਸ਼ੂ ਦੇ ਬੰਦਾ ਬਹਿ ਜੇ।
ਓਕੇ।
ਨਹੀਂ ਤੇ ਵੇਖ ਲਓ, ਉਹੋ ਜਿਹੀ ਕੋਈ ਮੱਝ ਨਹੀਂ ਥੱਲੇ ਪਾਉਂਦੀ।
ਹਾਂ, ਪੈਂਦੀਆਂ ਟੁੱਟ ਟੁੱਟ ਹਨਾ।
ਆਪਣੇ ਪਸ਼ੂ ਚ ਉਹ ਹੋਣਾ ਹੋਵੇਗਾ।
ਓਕੇ।
ਦੁੱਧ ਤਾਂ ਭਾਵੇਂ ਕਰਮ ਵਾਲੀਆਂ ਪਾਈਆ ਘੱਟ ਦੇ ਦੇਣ, ਪਰ ਉਹੋ ਜਿਹੀ ਨਾ ਕੋਈ।
ਹਾਂ, ਤੇ ਪਰ ਹੋਣਗੀਆਂ ਸੀਲ।
ਹਾਂਜੀ, ਕਿਉਂ ਆਪਣੀ ਮੇਰੀ ਘਰ ਦੀ ਨੇ ਵੀ ਚੋਣੀਆਂ, ਮੇਰਾ ਕੰਮ ਖੇਤੀਬਾੜੀ ਦਾ ਤੁਹਾਨੂੰ ਪਤਾ ਹੀ ਹੈ।
ਹਾਂ, ਨਾਲ ਖੇਤੀਬਾੜੀ ਦਾ।
ਕੋਈ ਇਹਨਾਂ ਨੂੰ ਡਾਕਾ ਨਹੀਂ ਗਾ ਲੱਗਾ, ਕੋਈ ਥਣਾਂ ਦੇ ਵਿੱਚ ਦੁੱਧ ਨਹੀਂ ਗਾ, ਵੇਖ ਲਓ।
ਸੁਬਾਹ ਦਾ ਹੀ ਟਾਈਮ ਆ।
ਹਾਂਜੀ ਹਾਂਜੀ।
ਓਕੇ। ਰੇਟ
ਰੇਟ ਇਹਦਾ 1,60,000 ਰੁਪਈਆ।
1,60,000 ਰੁਪਈਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਹੋ ਜੂ?
ਆ ਹਾਂ ਨਾ ਡੇਢ ਦੀ ਹੋਵੇਗੀ ਪੂਰੇ ਦੀ।
ਹਾਂ ਨਾ 1.5 ਲੱਖ ਦੀ।
ਤੁਹਾਡੇ ਸਾਹਮਣੇ ਆ
ਬਾਕੀ ਝੋਟੀ ਝੋਟੀ ਆ
ਝੋਟੀ, ਤੁਹਾਡੇ ਸਾਹਮਣੇ ਝੋਟੀ ਕਹਿੰਦੀ, ਆਪਾਂ ਨਹੀਂ ਕਹਿਣਾ, ਵੀਰ ਦੱਸਣਗੇ।
ਵਾਕਿਆ ਹੀ। ਇੱਕ ਵੀ ਨਹੀਂ ਦੋ।
ਦੋ ਜੀ।
ਵੇਖੋ ਸੱਜਣੋ, ਕਿਆ ਬਾਤ।
ਆਪਣੇ ਨਾਲ ਬੰਦਾ ਰਾਬਤਾ ਕਰ ਲੈ, ਜਿੱਦਾਂ ਤੋਕੜ ਗੱਭਣ ਹੋ ਗਈ ਉਦੋਂ ਆਪਾਂ ਫਿਰ ਲੈ ਲਾਂਦੇ ਲੱਖ ਰੁਪਈਏ ਦੀ।
ਅੱਛਾ
ਹਾਂ, ਤੁਹਾਡਾ ਮੋਬਾਈਲ ਗਵਾਹ ਹੈ।
ਠੀਕ ਆ। ਵੀ ਜਿੱਦਣ ਤੋਕੜ ਗੱਭ 3-4 ਮਹੀਨਿਆਂ ਦੀ ਹੋ ਗਈ,
ਬਾਈ ਭਾਵੇਂ ਜਿਹੜੀ ਮਰਜ਼ੀ ਰੁੱਤ ਹੋਵੇ, ਆਪਾਂ ਲੱਖ ਰੁਪਈਏ ਦੀ ਝੋਟੀ ਲੈ ਲਾਂਦੇ।
ਵਾਪਸ ਵੀ ਕਰਾ ਲਾਂਗੇ ਲੱਖ ਰੁਪਈਏ ਦੀ।
ਹਾਂਜੀ, ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ।
ਅਗਲੇ ਨੇ ਕੱਟੀ ਵੀ ਲਾਹ ਲੈਣੀ ਤੇ ਦੁੱਧ ਵੀ ਪੀ ਲੈਣਾ।
ਬਾਈ ਇਹਦੇ ਸੀਲੀਆਂ ਹੀ ਬੜੀਆਂ।
ਅੱਛਾ, ਵੀ ਜੇ ਕੱਟੀ ਲਾਹ ਵੀ ਲਊਗਾ ਤਾਂ ਵੀ ਮਿਲੀ ਜਾਊਗੀ ਦਿਨਾਂ ਤੋਂ ਦਿਨਾਂ ਤੱਕ।
ਹਾਂ। ਹਾਂਜੀ ਹਾਂਜੀ।
ਬਹੁਤ ਚੰਗੀ ਕੱਟੀ ਵੀ ਮਗਰ।
ਮੈਂ ਆਣਾ ਕੱਟੀ ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਮਰਜ਼ੀ ਕੋਈ ਥੱਲੇ ਬਹਿ ਜਾਏ, ਉਹੋ ਜਿਹੀ ਗੱਲਬਾਤ ਨਹੀਂ। ਹਾਂ ਵੇਖ ਲਓ,
ਵਾਕਿਆ ਹੀ ਸਹੀ ਗੱਲ ਆ। ਤੇ ਚੋਣ 100 ਦੀ 100, 1.5 ਲੱਖ ਰੁਪਈਆ।
100 ਦੀ 100 ਆਈ। ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੀ ਹੈ ਜੀ।
ਤੇ ਇਹਦਾ ਕੀ ਹਿਸਾਬ ਆ? ਇੱਕ ਥਣ ਜਾਂ ਚੱਕੀ ਫਿਰਦੀ ਆ।
ਆ ਬਾਈ 7 ਮਹੀਨਿਆਂ ਦੀ ਗੱਭਣ ਹੈ। ਦੁੱਧ ਹਾਂ ਦੁੱਧ ਉਹਨਾਂ ਘਰੇ ਦਿੰਦੀ ਸੀ, ਆਪਣੇ ਘਰੇ ਨਹੀਂ ਦਿੰਦੀ।
ਓਕੇ,
ਜਿਹੜਾ ਮਾੜਾ ਉਹ ਮਗਰਲਾ ਥਣ ਨਾ ਉਹਦੇ ਧਾਰਾਂ ਘੱਟ ਏ ਜਿਹੜਾ ਇਹਨੇ।
ਮਗਰਲੇ ਥਣ ਚ ਧਾਰਾ ਘੱਟ ਆ, 7 ਮਹੀਨਿਆਂ ਦੀ ਗੱਭਣ।
ਹਾਂ, 7.5 ਮਹੀਨੇ ਦੀ ਗੱਭਣ ਹੈ।
ਅੱਛਾ, 7 ਕੰਪਲੀਟ ਕਰ ਗਈ, 8ਵਾਂ ਲੱਗਾ ਪਿਆ, ਉਹ ਵੀ ਅੱਧਾ ਲੰਘ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
1.5-2 ਮਹੀਨੇ ਸਾਂਭਣੀ ਪੈਣੀ ਆ।
ਬਾਈ ਤੁਹਾਡੇ ਸਾਹਮਣੇ ਹੀ, ਅਗਲਾ 2 ਰੁਪਏ ਕਮਾਈ ਵੀ ਲਏਗਾ ਜਿਹੜੇ ਭਾਅ 'ਚ ਅੱਜ ਆਪਾਂ ਦੇ ਦੇਣੀ।
ਬੜਾ ਵੱਡਾ ਕੱਦ ਕਾਠ ਆ ਯਾਰ ਤੋਕੜ ਗੱਭਣ ਦਾ,
ਬਾਈ ਤੁਹਾਡੇ ਸਾਹਮਣੇ ਆਪਣੇ ਕੋਲ ਸਾਰਾ ਮਾਲ ਹੀ ਕੱਦ ਵਾਲਾ, ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ।
ਬੜੀ ਜਾਤ ਨਸਲ ਆ ਝੋਟੀ ਦੀ ਸੱਜਣੋ।
ਬਾਈ ਇਹਦੀ ਮਾਂ ਵੀ ਆਪਣੇ ਪਿੰਡ ਖਲੋਤੀ ਹੈ, ਜੇ ਕੋਈ ਕਹੇਗਾ ਵਿਖਾ ਦਾਂਗੇ।
ਓਕੇ, 7 ਕੰਪਲੀਟ ਕਰ ਗਈ ਉਹ ਸੱਜਣੋ, 8ਵਾਂ ਵੀ 7.5 ਦੀ ਹੋ ਗਈ।
ਇਹਦੀ ਮਾਂ ਆਪਣੇ ਪਿੰਡ ਖਲੋਤੀ ਹੈ। ਨਾ ਪੁੱਤ,
ਚੱਲ ਸ਼ੇਰਾ ਚੱਲ।
ਆ ਜਾ ਪੁੱਤ, ਕਿੱਧਰ ਜਾਣਾ? ਆ ਵੀ ਬਾਈ ਜਿਹੜਾ ਲੈ ਗਿਆ ਸੋ ਲੈ ਗਿਆ।
ਇਹ ਕਿੰਨੇ ਦੀ?
ਮੁੱਲ ਭਾਵੇਂ ਕਰਾ ਲਓ 80, ਭਾਵੇਂ ਕਰਾ ਲਓ ਦੂਜਾ 85, ਹਾਂ ਨਾ 75,000 ਦੀ ਏ।
ਹਾਂ ਨਾ 75,000 ਦੀ।
ਹਾਂਜੀ, ਭਾਵੇਂ ਤੁਹਾਡੇ ਸਾਹਮਣੇ ਹੀ ਹੈ, ਝੋਟੀ ਵੀ ਦੱਸਦੀ ਏ।
ਨਹੀਂ ਨਹੀਂ, ਵਾਕਿਆ ਹੀ ਓਕੇ ਆ।
ਆਹ ਤਾਂ ਬਾਈ 2 ਰੁਪਈਏ ਅਗਲਾ ਕਮਾਈ ਵੀ ਲੈ ਲੇਗਾ।
75,000 ਠੀਕ ਆ।
75,000 ਦੀ, 7.5 ਦੀ ਗੱਬਣ, ਚੈੱਕ ਪਾਸ, ਦੁੱਧੋ ਡਰਾਈ,
ਹਾਂਜੀ ਹਾਂਜੀ ਹਾਂਜੀ। ਦੁੱਧ ਇੱਕ ਹਿਸਾਬ ਦੀ ਤੁਸੀਂ ਡਰਾਈ ਸਮਝੋ।
ਥਣ ਪਾਸ ਕਰ ਲਿਆ ਅਗਲਾ।
ਹਾਂਜੀ ਹਾਂਜੀ। ਜਿਹੜਾ ਆਪਾਂ ਮੇਨ ਮਸਲਾ ਦੱਸਿਆ, ਮਾੜੀਆਂ ਧਾਰਾਂ ਘੱਟ ਏ, ਕਿਉਂ ਅਗਲੇ ਨੇ ਦੂਰੋਂ ਆਉਣਾ, ਬਾਅਦ 'ਚ ਅਗਲਾ ਕਵੇ ਯਾਰ ਤੁਸੀਂ ਵੀਡੀਓ ਦੇ ਵਿੱਚ ਦੱਸਿਆ ਕਾਹਤੋਂ ਨਹੀਂਗਾ।
ਓਕੇ,
ਕਹਿਣ ਨੂੰ ਉਹ ਬਰੋਬਰ ਵੀ ਕਰ ਦਿੰਦੇ ਆ, ਪਰ ਨਹੀਂ ਬਈ ਰਿਜਕ ਦੀ ਖਾਣੀ।
ਆਓ ਜੇ ਦੂਜਿਆਂ ਚੋਂ ਵੀ ਧਾਰਾਂ ਕੱਢ ਦਿੰਦੇ।
ਹਾਂ, ਅਗਲੇ ਨੂੰ ਬਰੋਬਰ 'ਚ ਕਰ ਦਈਏ, ਕੀ ਫਾਇਦਾ ਬਈ, ਰਿਜਕ ਦੀ ਖਾਣੀ ਹੈ।
ਹਾਂ,
ਤੁਹਾਡੇ ਸਾਹਮਣੇ ਉਵੇਂ ਹੀ ਮੈਂ ਜਿਹਨੂੰ ਮਰਜ਼ੀ ਦੇ ਦਿਓ 65-70 ਹਜ਼ਾਰ ਦੀ ਤਾਂ।
ਵਾਕਈ ਵਜਨ ਬਹੁਤ ਆ।
ਹਾਂਜੀ।
ਤੇ ਸੱਜਣੋ, ਆਹ ਝੋਟੀ ਦਾ ਵੀ ਬੜਾ ਕੱਦ ਕਾਠ ਤੇ ਬੜਾ ਵਜਨ ਆ। ਨੀਲੀ ਰਾਵੀ ਦੀ ਟੌਪ ਦੀ ਨਗੀਨਾ ਝੋਟੀ, ਡੱਬ ਲੇਵੇ 'ਚ ਵੀ ਦੋਨੇ ਪਾਸੇ ਨਜ਼ਰ ਆਉਂਦੇ ਹੋਣਗੇ ਤੁਹਾਨੂੰ, ਵੇਖਿਓ। ਸੂਲ ਤੱਕ ਨਿਸ਼ਾਨੀਆਂ ਕਵਰ ਕਰਦੀ ਆ, ਪੂਰੀ ਚੰਗੀ ਝੋਟੀ ਆ ਸੱਜਣੋ। 1.5 ਲੱਖ ਰੁਪਈਏ ਦੀ ਸੋਨੂੰ ਭਾਅ ਆਂਦਾ, ਬਾਕੀ ਤੁਸੀਂ ਸੰਪਰਕ ਕਰ ਲਿਓ। ਤੇ ਮਗਰ ਵੀ ਆ ਗਈ ਨੀਲੀ ਦੀ ਕੱਟੀ, ਬਾਕੀ ਕਨੈਕਟ ਕਰਿਓ, ਸੌਦਾ ਪੁੱਗੇ ਦਾ ਹੁੰਦਾ। ਤੇ ਆਹ ਕਹਤੀ 1.25 ਲੱਖ ਰੁਪਈਏ ਦੀ, ਐਂ ਬਹਿ ਗਿਆ ਸੀ ਤੇ ਧਾਰਾਂ ਵੀ ਪਾ ਆਈ ਆ ਸੋਨੂੰ। ਕਿਆ ਬਾਤ ਆ। ਤੇ ਆਹ ਆ ਗਈ ਸੱਜਣੋ ਗੱਬਣ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਸਰੀਰ ਤੇ ਨਾਲਾਂ ਨੂੜਾਂ ਬੜੀਆਂ। ਆਹ ਫੇਰ ਚੈੱਕ ਕਰੋ, ਇਹ ਨਾ ਕਹੋ ਵੀ ਮੂੰਹ ਨਾ ਕਹਿਤੀਆਂ, ਜਿਹੜੀ ਚੀਜ਼ ਸਾਹਮਣੇ ਆ ਉਹ ਤੁਹਾਡਾ ਸਾਡਾ ਹੱਕ ਆ ਦੱਸਣ ਦਾ। ਬਾਕੀ ਚੰਗੇ ਘਰਾਣੇ ਦੀ ਚੰਗੀ ਮੈਂਹ, ਚੰਗੇ ਦੁੱਧ ਵਾਲੀ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਸਾਰੇ ਭਰਾਵਾਂ ਨੂੰ ਤਰੱਕੀ ਬਖਸ਼ੇ। ਤੇ ਸਵੇਰ ਦਾ ਟਾਈਮ ਹੀ ਸੀ ਤੇ ਤੁਹਾਨੂੰ ਸੋਨੂੰ ਨੂੰ ਮਿਲਾਤਾ ਸੱਜਣੋ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।